ਨਾ ਸਟਾਕ ਮਾਰਕੀਟ ਦੇ, ਕਹਿੰਦੇ ਵੀ ਜਿਹੜਾ ਯੂ ਐਸ ਏ ਸਟਾਕ ਹੈਗਾ ਇੰਡੈਕਸ ਐਸ ਐਂਡ ਪੀ ਪੰਜ ਸੌ, ਤੇਰਾਂ ਪਰਸੈਂਟ ਕਹਿੰਦੇ ਦੋ ਹਜ਼ਾਰ ਪੱਚੀ ਦੀ ਰਿਟਰਨ ਹੈਗੀ ਆ, ਤੇ ਖਾਸ ਕਰਕੇ ਜਿਹੜਾ ਡਰਿਵਨ ਹੈਗਾ ਟੈਕ ਐਂਡ ਏ ਆਈ ਸੈਕਟਰ, ਜਿੱਦਾਂ ਤੁਸੀਂ ਪਹਿਲਾਂ ਵੀ ਗੱਲ ਕੀਤੀ। ਪਰ ਮੀਨਵਾਈਲ ਜਿਹੜੀ ਗੱਲ ਹੈਗੀ ਲੇਬਰ ਮਾਰਕੀਟ ਦੀ, ਉਹਦੇ ਜਿਹੜੇ ਇੰਡੀਕੇਟਰ ਹੈਗੇ ਆ ਉਹ ਲਗਾਤਾਰ ਜਿਹੜੀ ਵੀਕਨੈਸ ਉਹ ਦਿਖਾ ਰਿਹਾ, ਖਾਸ ਕਰਕੇ ਜਦੋਂ ਆਪਾਂ ਹਾਇਰਿੰਗ ਦੀ ਗੱਲ ਕਰਦੇ ਆ ਤੇ ਜਦੋਂ ਆਪਾਂ ਕੌਨਫੀਡੈਂਸ ਦੀ ਗੱਲ ਕਰਦੇ ਆ ਵੀ ਕਿ ਜਿਹੜੇ ਵਰਕਰ ਹੈਗੇ ਕਿਸੇ ਵੀ ਕੰਪਨੀ ਦੇ ਵਿੱਚ ਕਰਦੇ, ਕੀ ਉਹ ਕੌਨਫੀਡੈਂਟ ਹੈਗੇ ਉਹਨਾਂ ਦੀ ਜੌਬ ਨੂੰ ਲੈ ਕੇ, ਉਹ ਵੀ ਇੱਕ ਵੱਡਾ ਜਿਹੜਾ ਮੁੱਦਾ ਹੈਗਾ ਚੀਜ਼ ਨੂੰ ਲੈ ਕੇ।
ਹੂੰ
ਤੇ ਉਸ ਤੋਂ ਬਾਅਦ ਜਿਹੜੀ ਇਨਕਮ ਗਰੋਥ ਹੈਗੀ ਉਹ ਬਹੁਤ ਜਿਵੇਂ ਸਲੋ ਹੈਗੀ ਆ ਆਲਮੋਸਟ ਸਾਰੇ ਸੈਕਟਰ ਦੇ ਵਿੱਚ ਹੀ। ਹੁਣ ਇਹਦੇ ਕਰਕੇ ਜਿਹੜਾ ਵੈਲਥ ਐਂਡ ਐਸੈਟਸ ਦਾ ਹੈਗਾ ਵਾ, ਖਾਸ ਕਰਕੇ ਸਟਾਕਸ ਐਂਡ ਰੀਅਲ ਏਸਟੇਟ, ਉਹ ਉਹਦੀ ਗਰੋਥ ਕਿੱਦਾਂ ਕਿੱਦਾਂ ਫਾਸਟ ਹੋ ਚੁੱਕੀ ਹੈ, ਖਾਸ ਕਰਕੇ ਜਿਹੜੀਆਂ ਆਪਾਂ ਪ੍ਰੋਡਕਟਿਵਿਟੀ ਔਰ ਵੇਜਿਸ ਨੂੰ ਲੈ ਕੇ ਆਪਾਂ ਕਨੈਕਟ ਕਰਦੇ ਹਾਂ ਉਹਦੇ ਉੱਤੇ।
ਹੂੰ
ਸੋ ਜਿਹੜਾ ਇਨਇਕੁਆਲਿਟੀ ਦਾ, ਜਿਵੇਂ ਖਾਸ ਕਰਕੇ ਇੱਕ ਬੰਦੇ ਕੋਲ ਤਾਂ ਚਲੋ ਸਟਾਕਸ ਐਂਡ ਰੀਅਲ ਏਸਟੇਟ ਹੈਗੀ ਆ, ਜਦੋਂ ਇਹ ਪੈਸਾ ਉਧਰ ਫਲੋ ਹੁੰਦਾ ਵਾ ਬਿਜ਼ਨਸ ਵਾਲੀ ਸਾਈਡ, ਤਾਂ ਜਿਹੜੇ ਐਸੈਟ ਹੁੰਦੇ ਉਹਨਾਂ ਦੀ ਜਿਹੜੀ ਵੈਲਿਊਏਸ਼ਨ ਆ ਉਹ ਵਧਣੀ ਸ਼ੁਰੂ ਹੋ ਜਾਂਦੀ ਆ।
ਜੀ।
ਪਰ ਜਿਹੜਾ ਆਮ ਬੰਦਾ ਉਹ ਨਹੀਂ ਕਰਦਾ, ਉਹਦੇ ਲਈ ਜਿਹੜੀ ਉਹ ਅਚੀਵ ਕਰਨਾ ਵਾ, ਉਹ ਇੱਕ ਜਿਹੜਾ ਉਹਦੇ ਸਟੇਕ ਹੁੰਦੀ ਆ ਉਹ ਹੋਰ ਦੀ ਉੱਪਰ ਦੀ ਉੱਪਰ ਚਲੀ ਜਾਂਦੀ ਆ ਆਮ ਬੰਦੇ ਲਈ। ਫਿਰ ਜਿਹੜਾ ਇਨਇਕੁਐਲਿਟੀ ਗੈਪ ਵੱਧਦਾ ਵਾ, ਉਹਦੇ ਕਰਕੇ ਜਿਹੜਾ ਤੁਹਾਨੂੰ ਕੀ ਲੱਗਦਾ ਵੀ ਉਹ ਉਹ ਸਸਟੇਨੇਬਲ ਹੈਗਾ ਜਿਹੜਾ ਜਿਹੜੀ ਇਨਇਕੁਐਲਿਟੀ ਤੁਹਾਡੀ ਕ੍ਰੀਏਟ ਹੁੰਦੀ ਹੈ ਫਿਰ ਮਾਰਕੀਟ ਦੇ ਵਿੱਚ ਜਾਂ ਕਿਸੇ ਵੀ ਕਮਿਊਨਿਟੀ?
ਇਨ ਇਨਇਕੁਐਲਿਟੀ ਤਾਂ ਬਹੁਤ ਜ਼ਿਆਦਾ ਹੋਈ ਹੈ ਯਾਰ, ਔਰ ਗੈਪ ਜਿਹੜਾ ਹੈ ਵਾਈਡਨ ਹੀ ਹੁੰਦਾ ਜਾ ਰਿਹਾ। ਜੇ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਦੇਖੀਏ ਯੰਗ ਜਨਰੇਸ਼ਨ ਵਾਸਤੇ, ਹਾਂ, ਆਪਾਂ ਨੂੰ ਇਨ ਟਰਮਸ ਆਫ ਡਾਲਰ ਤਾਂ ਆਪਾਂ ਨੂੰ ਲੱਗਦਾ ਵੀ ਯਾਰ ਪਹਿਲਾਂ ਵੀਹ ਹਜ਼ਾਰ ਸੈਲਰੀ ਹੁੰਦੀ ਸੀ ਸਾਲ ਦੀ, ਵੀਹ ਹਜ਼ਾਰ ਡਾਲਰ ਕਮਾਉਂਦਾ ਸੀ, ਤਾਂ ਹੁਣ ਪੰਜਾਹ ਹਜ਼ਾਰ, ਸੱਤਰ ਹਜ਼ਾਰ ਔਨ ਐਨ ਐਵਰੇਜ ਲੋਕ ਕਮਾਈ ਜਾਂਦੇ ਨੇ।
ਜੀ ਜੀ
ਬਟ ਜੇ ਇਨਫਲੇਸ਼ਨ ਦੇ ਹਿਸਾਬ ਨਾਲ ਐਡਜਸਟਡ ਕਰਕੇ ਦੇਖੀਏ ਤਾਂ that's nothing, right? ਤੁਸੀਂ ਉਹਦੇ 'ਚ ਕੁਛ ਵੀ ਖਾਸ ਕੁਆਲਿਟੀ ਆਫ ਲਾਈਫ ਨਹੀਂ ਜੀ ਸਕਦੇ ਹੈਗੇ। ਸੋ ਇਹ ਜਨਰੇਸ਼ਨ, ਇਸ ਜਨਰੇਸ਼ਨ ਵਾਸਤੇ ਇੱਕ ਤਾਂ ਸਟ੍ਰੈਸ ਇਸ ਲੈਵਲ ਤੱਕ ਹੈਗੀ ਆ because job ਜਿਹੜੀਆਂ ਸਿਕਿਉਰ ਨਹੀਂ ਹੈਗੀਆਂ। ਪਹਿਲਾਂ ਪਹਿਲਾਂ ਵਾਂਗੂ ਨਹੀਂ ਹੈਗਾ ਵੀ ਤੁਸੀਂ ਇੱਕ ਜੋਬ 'ਚ ਫ ਵੜ ਗਏ ਅਤੇ ਪੈਂਤੀ ਸਾਲ ਤੁਸੀਂ ਹੈ ਨਾ ਉਹ ਕਰਕੇ ਬਾਹਰ ਆ ਗਏ, ਰਾਈਟ?
ਜੀ
ਸੋ ਉੱਦਾਂ ਦੀਆਂ ਜੋਬਸ ਤਾਂ ਹੁਣ ਰਹੀਆਂ ਨਹੀਂ। ਪ੍ਰਾਈਵੇਟ ਸੈਕਟਰ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਹਰ ਤਲਵਾਰ ਜਿਹੀ ਲਟਕੀ ਰਹਿੰਦੀ ਹੈ, ਸਾਲ ਦੋ ਸਾਲ ਬਾਅਦ ਕੋਈ ਨਾ ਕੋਈ ਲੇ ਆਫ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਹੈਗੀਆਂ।
ਜੀ
ਸੋ ਇਹ ਇੱਕ ਜਿਹੜਾ ਇੱਕ ਪ੍ਰੋਬਲਮ ਹੈਗੀ ਹੈ ਯੰਗ ਜਨਰੇਸ਼ਨ ਵਾਸਤੇ, ਅਤੇ ਜਿਹੜਾ ਇਨਇਕੁਐਲਿਟੀ ਗੈਪ ਇਸ ਲਈ ਵੀ ਹੈ ਕਿਉਂਕਿ ਜਿਹੜੀ ਅੱਜ ਦੀ ਡੇਟ ਵਿੱਚ ਆਪਾਂ ਕੱਲ੍ਹ ਪਰਸੋਂ ਵੀ ਐਪੀਸੋਡ 'ਚ ਗੱਲ ਕਰ ਰਹੇ ਸੀ ਵੀ ਐਸੈਟ ਬਣਾਉਣਾ, ਇਨਵੈਸਟ ਕਰਨਾ, ਪਹਿਲੀ ਗੱਲ ਸੇਵ ਸੇਵ ਕਰਨਾ ਹੀ ਆਲਮੋਸਟ ਇੱਕ ਡੌਂਟਿੰਗ ਟਾਸਕ ਆ ਵੀ ਆਪਦੇ ਪੈਸੇ ਉਹਦੇ 'ਚੋਂ ਸੇਵ ਕਰਨਾ ਬਹੁਤ ਮੁਸ਼ਕਲ ਹੋਇਆ ਪਿਆ ਕਿਉਂਕਿ ਮਹਿੰਗਾਈ ਇੰਨੀ ਜ਼ਿਆਦਾ ਹੋਈ ਹੈ, ਰਾਈਟ?
ਜੀ
ਉਸ ਤੋਂ ਬਾਅਦ ਸੇਵ ਕਰਨਾ, ਸੇਵ ਕਰਕੇ ਉਹਨੂੰ ਕੋਈ ਐਸੈਟ ਦੇ ਵਿੱਚ, ਖਾਸ ਕਰਕੇ ਰੀਅਲ ਸਟੇਟ ਵਰਗਾ ਐਸੈਟ ਲੈਣਾ ਬਹੁਤ ਨਾਮੁਮਕਿਨ ਵਾਲੀ ਗੱਲ ਹੋਈ ਪਈ ਆ ਅੱਜ ਦੀ ਡੇਟ ਵਿੱਚ, ਰਾਈਟ?
ਜੀ ਜੀ
ਸੋ ਉਦੋਂ ਬਾਅਦ ਫਿਰ ਆਪਸ਼ਨ ਕੀ ਰਹਿੰਦੀ ਆ? People go into mutual funds, right? Insurance policy ਲੈ ਲੈਂਦੇ ਨੇ, ਜੋ ਵੀ ਅਲਟੀਮੇਟਲੀ ਇਕੁਇਟੀ ਦੇ ਵਿੱਚ ਹੀ ਪੈਸਾ ਹੁੰਦਾ ਆ, ਅਤੇ ਜਾਂ ਫਿਰ ਸਟੋ ਡਾਇਰੈਕਟਲੀ ਸਟੋਕ ਮਾਰਕੀਟ ਦੇ ਵਿੱਚ ਜਾਂਦੇ ਨੇ।
ਜੀ
ਸੋ ਕਿਉਂਕਿ ਉਹਦੇ 'ਚ ਆਪਾਂ ਥੋੜ੍ਹਾ ਥੋੜ੍ਹਾ ਪੈਸਾ ਲਾਉਂਦੇ ਹੈਗੇ ਆ, ਸੋ ਉਹਦੇ ਕਰਕੇ ਇਕੁਇਟੀ ਮਾਰਕੀਟ ਆਪਾਂ ਹੁਣ ਦੇਖ ਸਕਦੇ ਹਾਂ ਜਿਹੜੀ ਵੈਲਿਊਏਸ਼ਨ ਆਰ ਥਰੂ ਦਾ ਰੂਫ, ਕੋਈ ਮਤਲਬ ਸੈਂਸ ਨਹੀਂ ਕਰਦੀ ਹੈਗੀ।
ਜੀ ਜੀ
ਸੋ ਉਹ ਵੀ ਇੱਕ ਉੱਥੇ ਵੀ ਆਪਾਂ ਹੁਣ ਰਿਸਕੀ ਐਸੈਟ ਜਿਹੜਾ ਮਸਾਂ ਹਾਰਡ ਅਰਨਿੰਗ ਮਨੀ ਆਪਾਂ ਥੋੜ੍ਹਾ ਬਹੁਤ ਸੇਵ ਕਰਦੇ ਹਾਂ, ਉਹ ਵੀ ਰਿਸਕੀ ਐਸੈਟਸ 'ਚ ਹੀ ਜਾ ਰਿਹਾ। ਅਗਰ ਉਹ ਡਾਊਨ ਟਰੈਂਡ ਦੇ ਵਿੱਚ ਚਲੇ ਗਿਆ ਤੇ ਬੰਦੇ ਉੱਧਰੋਂ ਜੋਬ ਦਾ ਪ੍ਰੋਬਲਮ ਹੈ, ਤੇ ਜੇ ਤੁਹਾਡੀ ਇਨਵੈਸਟਮੈਂਟ ਵੀ ਥੱਲੇ ਆ ਗਈ, ਜਿਵੇਂ ਰੀਅਲ ਸਟੇਟ ਦੇ ਵਿੱਚ ਲੋਕਾਂ ਦੀਆਂ ਆਈਆਂ ਹੋਈਆਂ, ਰਾਈਟ, ਖਾਸ ਕਰਕੇ ਜਿਨ੍ਹਾਂ ਨੇ ਓਨਲੀ ਐਂਡ ਓਨਲੀ ਰੀਅਲ estate ਲਈ ਸੀ, they are into kind of depression mode ਦੇਖਿਆ ਜਾਵੇ ਮੋਸਟਲੀ ਲੋਕਾਂ ਦਾ, ਰਾਈਟ?
ਜੀ। ਜੀ। ਜੀ।
ਸੋ ਇਹ ਮੈਨੂੰ ਲੱਗਦਾ ਵੀ ਇਨ ਇਨਕੁਆਲਿਟੀ ਜਿਹੜਾ ਗੈਪ ਤੁਸੀਂ ਗੱਲ ਕੀਤੀ ਹੈ, ਇਹ ਹੋਰ ਵੀ ਵਾਈਡਨ ਹੀ ਹੋਊਗਾ ਜਿਹੜੇ ਹਿਸਾਬ ਨਾਲ ਚੀਜ਼ਾਂ ਚੱਲ ਰਹੀਆਂ।
ਜੀ।
ਜੋਬ ਸਿਕਿਉਰਿਟੀ ਨਹੀਂ ਹੈਗੀਆਂ ਤੇ ਔਰ ਪੇ ਰੇਜ਼ ਨਹੀਂ ਇੰਨੇ ਹੈਗੇ ਜਿੰਨੀ ਚਾਹੀਦੇ ਅੱਜ ਦੀ ਡੇਟ ਵਿੱਚ ਅਕੋਰਡਿੰਗ ਟੂ the inflation ਹੈ।
ਜੀ, ਪਰ ਇਹ ਤੁਹਾਨੂੰ ਜਿਹੜੀ ਗਰੋਥ ਲੱਗ ਰਹੀ ਹੈ ਸਟਾਕ ਮਾਰਕੀਟ ਦੇ ਵਿੱਚ ਦਿਨੋਂ ਦਿਨ ਜਾਰੀ, ਤੁਸੀਂ ਇੱਕ ਚੀਜ਼ ਤਾਂ ਡੈਫੀਨਿਟਲੀ ਦੱਸੀ ਹੈ ਵੀ ਇਹਦੇ ਵਿੱਚ ਜ਼ਿਆਦਾ ਟੈਕ ਜਿਹੜੇ ਸਟਾਕਸ ਹੈਗੇ ਨੇ, ਏ ਆਈ ਵਗੈਰਾ ਸਟਾਕਸ ਜਾਂ ਚਿਪ ਕੰਪਨੀਆਂ ਹੈਗੀਆਂ ਨੇ, ਉਹੀ ਜ਼ਿਆਦਾ ਗੇਨ ਕਰ ਰਹੀਆਂ ਨੇ।
ਹੂੰ
ਪਰ ਇਹਦਾ ਵੱਡਾ ਇੱਕ ਰੀਜ਼ਨ ਕਿਉਂ ਬਣ ਰਿਹਾ ਵੀ ਲਾਈਕ ਕੀ ਲੋਕਾਂ ਕੋਲ ਇੰਨੇ ਲਾਈਕ ਜਿਹੜੀ ਵੈਲਿਊਏਸ਼ਨ ਆ, ਜਿਹੜੀ ਇਹ ਗਰੋਥ ਹੈਗੀ, ਕਿਹੜੇ ਕਿਸ ਚੀਜ਼ ਦੇ ਉੱਤੇ ਬੇਸ ਹੈਗੀ ਪਹਿਲੀ ਤਾਂ ਇਹ?
It's all like euphoria mode ਚੱਲ ਰਿਹਾ, ਜਿਵੇਂ ਟੈਕ ਬੂਮ ਚੱਲ ਰਿਹਾ ਸੀਗਾ ਨਾਈਨਟੀਜ਼, ਲੇਟ ਨਾਈਨਟੀਜ਼ ਦੇ ਵਿੱਚ, ਰਾਈਟ, ਨਾਈਨਟੀ ਫਾਈਵ ਨਾਈਨਟੀ ਸਿਕਸ ਤੋਂ ਸ਼ੁਰੂ ਹੋ ਕੇ ਜਿਹੜਾ ਹੋਇਆ ਸੀਗਾ।
ਜੀ।
ਸੋ ਉਸੇ ਤਰ੍ਹਾਂ ਹੁਣ ਤੁਸੀਂ ਤੁਸੀਂ ਇੰਨਾ ਡਾਇਕੋਟਮੀ ਦੇਖੋਗੇ ਇਸ ਚੀਜ਼ ਦੇ ਵਿੱਚ, ਪੈਰਾਡੌਕਸ ਜਿਹੜਾ ਹੈਗਾ ਮੇਨ, ਜਿਹੜੇ ਵਧੀਆ ਕੰਪਨੀਜ਼ ਹੈਗੀਆਂ, ਰਾਈਟ, ਜਿਹੜੀਆਂ ਔਨ ਐਨ ਐਵਰੇਜ ਹਰ ਬੰਦਾ ਯੂਜ਼ ਕਰਦਾ ਆ, ਚਾਹੇ ਫਾਰਮਾ ਕੰਪਨੀਜ਼ ਹੋ ਗਈਆਂ, ਰਾਈਟ, ਚਾਹੇ ਰਿਟੇਲ ਸੈਕਟਰ ਦੀਆਂ ਕੰਪਨੀਆਂ ਹੋ ਗਈਆਂ, ਜਿਹੜੇ ਪੈਸੇ ਪ੍ਰੋਫਿਟੇਬਲ ਕੰਪਨੀਆਂ ਹੈਗੀਆਂ, ਉਹ ਸਟਾਕ ਉਹ ਨੀਚੇ ਜਾ ਰਹੇ ਨੇ, ਉਹਨਾਂ ਨੂੰ ਕੋਈ ਪੁੱਛ ਨਹੀਂ ਰਿਹਾ।
ਜੀ। ਜੀ। ਜੀ।
ਜਿਹੜੀਆਂ ਕੰਪਨੀਆਂ 'ਚ ਕੋਈ ਪ੍ਰੋਫਿਟੇਬਿਲਿਟੀ ਹੈ ਨਹੀਂ, ਸਿਰਫ ਵੈਬਸਾਈਟ ਵਧੀਆ ਬਣਾਈ ਹੋਈ ਆ, ਇੱਕ ਯੂਜ਼ ਕੇਸ ਵਧੀਆ ਬਣਾਇਆ ਹੋਇਆ ਅਤੇ ਏ ਆਈ ਨਾਲ ਬਸ ਉਹਨਾਂ ਨੇ ਮਾਡਲ ਕੀਤਾ ਹੋਇਆ, ਸੋ ਏ ਆਈ ਦੇ ਨਾਂ 'ਤੇ ਉਹ ਲੋਕ ਸਟਾਕ ਲਈ ਜਾ ਰਹੇ ਨੇ।
ਜੀ।
ਸੋ ਹੁਣ ਉਹ ਐਕਚੁਅਲੀ ਪ੍ਰੋਫਿਟੇਬਿਲਿਟੀ ਆਉਂਦੀ ਆ ਫਿਊਚਰ ਦੇ ਵਿੱਚ, ਉਹ kind of kind of startup mode ਆਪਾਂ ਕਹਿ ਸਕਦੇ ਹਾਂ। ਸੋ ਉਹ ਲੋਕ ਸਿਰਫ ਇਸ ਲਈ ਬਾਏ ਕਰੀ ਜਾ ਰਹੇ because ਉਹ ਸਟਾਕ ਚੱਲ ਗਿਆ, ਡਬਲ ਹੋ ਗਿਆ, ਟ੍ਰਿਪਲ ਹੋ ਗਿਆ, ਰਾਈਟ।
ਜੀ।
ਜਿਹੜਾ ਵੀਹ ਡਾਲਰ ਦਾ ਸਟਾਕ ਸੀ ਉਹ ਸੱਤਰ ਡਾਲਰ ਦਾ ਹੋ ਗਿਆ, ਲੋਕਾਂ ਨੂੰ ਲੱਗਦਾ ਇਹ ਸੌ ਦਾ ਹੋ ਜਾਣਾ, ਕੋਈ ਕਹਿੰਦਾ ਡੇਢ ਸੌ ਦਾ ਹੋ ਜਾਣਾ।
ਲੋਕੀ ਇਸ ਚੀਜ਼ ਦੇ ਉੱਤੇ ਫਿਰ ਏਦਾਂ ਲੱਗਦਾ ਨਾ ਲੋਕੀ ਪੌਂਜੀ ਸਕੀਮ ਦੇ ਵਿੱਚ ਹੀ ਪੈਸਾ ਲਾ ਰਹੇ, ਜਿਵੇਂ ਰੀਅਲ ਏਸਟੇਟ ਦੇ ਵਿੱਚ ਉਦੋਂ ਚੱਲ ਰਿਹਾ ਸੀ ਪ੍ਰੀ ਕੰਸਟਰਕਸ਼ਨ ਲਾ ਲਓ, ਇਹਨੇ ਵਧੀ ਜਾਣਾ ਵਧੀ ਜਾਣਾ, ਰਾਈਟ?
ਸੋ
ਪਰ ਉਹ ਸੂਨਰ ਲੇਟਰ ਇੱਕ ਇੱਕ ਟਾਈਮ ਹੁੰਦਾ ਵੀ ਡੇਢ ਦੋ ਸਾਲ ਸਹੀ ਹੈ ਨਾ, ਪਰ ਉਸ ਤੋਂ ਬਾਅਦ ਉਹ ਜਿਹੜੇ ਕਰੈਕਸ਼ਨ ਦੇ ਵਿੱਚ ਆਉਂਦੀ ਆਉਂਦੀ ਆ। ਪਰ ਇਹਦੇ ਨਾਲ ਜਿਹੜੀ ਆਪਾਂ ਗੱਲ ਕਰਦੇ ਵੀ ਜਿਹੜੇ ਦੂਸਰੇ ਅਸਲ ਦੇ ਵਿੱਚ ਸਟਾਕ ਹੈਗੇ, ਜਿਹੜੇ ਇੱਕ ਆਮ ਬੰਦਾ ਯੂਜ਼ ਕਰਦਾ ਡੇ ਟੂ ਡੇ ਲਾਈਫ ਦੇ ਵਿੱਚ, ਉਹ ਕੰਪਨੀਆਂ ਫਿਰ ਆਲਰੇਡੀ ਸਟਰਗਲ ਕਰ ਰਹੀਆਂ ਨੇ, ਤਾਂ ਤਾਂ ਉਹਨਾਂ ਦਾ ਇੱਕ ਵੱਡਾ ਪੋਰਸ਼ਨ ਹੁੰਦਾ ਤੁਹਾਡੀ ਲਾਈਫ ਦੇ ਵਿੱਚ।
ਹੂੰ
ਮੈਨੂੰ ਲੱਗਦਾ ਲੋਕੀ ਉੱਥੇ ਸਗੋਂ ਦੀ ਪੈਸਾ ਸਪੈਂਡ ਕਰਨਾ ਘੱਟ ਚੁੱਕਿਆ ਵਾ ਤੇ ਲੋਕੀ ਪੈਸਾ ਲਾ ਰਹੇ ਉਹ ਸਿਰਫ ਗਰੋਥ ਨੂੰ ਦੇਖ ਕੇ ਲਾ ਰਹੇ ਆ, ਪਰ ਉਹਦੇ ਜਿਹੜਾ ਜਿਹੜੀ ਉਹਦੀ ਐਕਚੁਅਲ ਯੂਟਿਲਾਈਜੇਸ਼ਨ ਹੈਗੀ ਹੈ ਤੁਹਾਡੀ ਲਾਈਫ ਦੇ ਵਿੱਚ, ਉਹ ਉਹਦੇ ਤੇ ਕੋਈ ਧਿਆਨ ਨਹੀਂ ਦੇ ਰਿਹਾ ਵੀ ਉਹਦੀ ਅਸਲ 'ਚ ਯੂਟਿਲਾਈਜੇਸ਼ਨ ਹੈਗੀ ਵੀ ਹੈ, ਵੀ ਉਹ ਕੰਪਨੀ ਤੁਹਾਨੂੰ ਲੱਗਦਾ ਵੀ ਸਸਟੇਨੇਬਲ ਹੋਊਗੀ ਇਨ ਫਿਊਚਰ ਦੇ ਵਿੱਚ ਜਿਹੜੀ।
ਹੂੰ ਬਿ- ਬਿਲਕੁਲ ਸੋ ਇਹ ਗੱਲ ਇਹ ਆ ਵੀ ਇਹ stock market is like auction market ਹੈ ਨਾ, ਵੀ ਜਿਹੜਾ ਬੰਦਾ ਆਕਸ਼ਨ ਕਰਦਾ, ਜਿਹੜੀ ਅੱਜ ਚੀਜ਼ ਸੌ ਡਾਲਰ ਦੀ ਹੈ, ਜੇ ਕਿਸੇ ਨੇ ਕਹਤਾ ਚੱਲ ਮੈਂ ਇੱਕ ਸੌ ਇੱਕ ਡਾਲਰ ਵੀ ਪੇ ਕਰ ਦੂੰਗਾ, ਸੋ ਮੈਂ ਇੱਕ ਸੌ ਇੱਕ ਡਾਲਰ ਪੇ ਕਰਨ ਨੂੰ ਰੈਡੀ ਹਾਂ, ਤੁਸੀਂ ਆ ਕੇ ਕਹਤਾ ਜੀ ਮੈਂ ਤਾਂ ਇੱਕ ਸੌ ਦੋ ਕਰ ਦੂੰਗਾ।
ਜੀ ਜੀ
ਕੋਈ ਹੋਰ ਵੀ ਤੱਤਾ ਆ ਗਿਆ ਕੋਈ ਆਪਣੇ ਤੋਂ, ਉਹ ਕਹੂਗਾ ਇੱਕ ਸੌ ਪੰਜ ਡਾਲਰ ਕਰ ਦੂੰਗਾ, right? So and it's just demand and supply ਵਾਲੇ ਇਸ ਬੇਸ 'ਤੇ ਚੱਲੀ ਜਾਂਦਾ ਵੀ ਐਕਚੁਅਲ ਵੈਲਿਊ ਨਹੀਂ ਕੋਈ ਦੇਖ ਰਿਹਾ ਵੀ ਉਹਦਾ ਜਿਹੜੀ ਵੀ ਚੀਜ਼ ਐਸੈਟ ਆ ਜਾਂ ਕੋਈ ਸਟਾਕ ਆ ਅਤੇ ਕੀ ਉਹ ਐਕਚੁਅਲ ਵੈਲਿਊ ਉਹ ਉਹ ਹੋਲਡ ਕਰਦੇ ਜਾਂ ਨਹੀਂ ਕਰਦੀ।
ਜੀ
ਸੋ ਇਹ ਥੋੜ੍ਹਾ ਜਿਹਾ ਕਨਸੈਪਟ ਇਹ ਹੁੰਦਾ ਹੀ ਆ ਨੋਰਮਲੀ, ਬਟ ਹੁਣ ਥੋੜ੍ਹਾ ਜਿਹਾ ਜਿਹੜਾ ਇਸ ਲਈ ਹੈਰਾਨ ਪਰੇਸ਼ਾਨ ਕਰਨ ਵਾਲੀ ਗੱਲ ਹੈਗੀ ਆ ਵੀ ਨੋਰਮਲੀ ਕੀ ਹੁੰਦਾ ਆ, ਜਦੋਂ Economy ਡਾਊਨ ਹੋਵੇ, ਜੋਬ ਲੋਸ ਹੁੰਦੀਆਂ ਹੋਣ, ਅਤੇ ਉਸ ਟਾਈਮ ਇੰਨੀ ਮਾਰਕੀਟ ਉੱਪਰ ਨਹੀਂ ਜਾਂਦੀ ਹੈਗੀ, ਖਾਸ ਕਰਕੇ ਜਦੋਂ ਗੋਲਡ ਪ੍ਰਾਈਜ਼ ਵੀ ਉੱਪਰ ਜਾ ਰਿਹਾ ਹੋਵੇ।
ਜੀ ਜੀ
ਹੁਣ ਗੋਲਡ ਵੀ ਉੱਪਰ ਜਾ ਰਿਹਾ ਅਤੇ ਸਟਾਕ ਮਾਰਕੀਟ ਵੀ ਉੱਪਰ ਜਾ ਰਹੀ ਹੈ। ਗੋਲਡ ਹਮੇਸ਼ਾ ਉਦੋਂ ਉੱਪਰ ਜਾਂਦਾ ਜਦੋਂ ਅਨਸਰਟਨਟੀ ਜ਼ਿਆਦਾ ਹੁੰਦੀ ਹੈ, ਜਦੋਂ ਮਾਰਕੀਟ ਦੇ ਵਿੱਚ ਰਿਸਕ ਹੁੰਦਾ ਆ। ਹੁਣ ਦੂਜਾ ਰੀਜ਼ਨ ਇਹਦੇ 'ਚ ਇਹੀ ਆ ਮਾ ਵੀ ਕਿਉਂਕਿ ਜਿਹੜੀਆਂ ਇੰਡੈਕਸ ਜਿਹੜਾ ਹੈਗਾ, index is not well diversified anymore, right? In terms of companies, number of companies, ਆਪਾਂ ਕਹਿ ਸਕਦੇ ਹਾਂ ਵੀ ਪੰਜ ਸੌ ਕੰਪਨੀਆਂ ਹੈਗੀਆਂ ਐਸ ਐਂਡ ਪੀ ਪੰਜ ਸੌ ਦੇ ਵਿੱਚ, ਬਟ ਜਿਹੜੀ ਵੇਟੇਜ ਹੈਗੀ ਆ ਉਹ ਪੰਦਰਾਂ ਵੀਹ ਕੰਪਨੀਆਂ ਹੀ ਉਹਨੂੰ ਡਰਾਈਵ ਕਰ ਰਹੀਆਂ ਵੇਟੇਜ ਦੇ ਹਿਸਾਬ ਨਾਲ, ਰਾਈਟ?
ਜੀ
ਸੋ ਉਹ ਥੋੜ੍ਹਾ ਜਿਹਾ ਜੋ ਬੈਲੈਂਸ ਲੋਕਾਂ ਨੂੰ ਪਤਾ ਨਹੀਂ ਲੱਗਦਾ, ਆਮ ਬੰਦੇ ਨੂੰ ਸਮਝ ਨਹੀਂ ਪਾਉਂਦੇ, ਰਾਈਟ? ਸੋ ਜੋ ਦਸ ਪੰਦਰਾਂ ਕੰਪਨੀਆਂ ਪਰਫੋਰਮ ਕਰਨੀਆਂ ਬੰਦ ਕਰ ਦੇਣ ਅੱਜ, ਤਾਂ ਐਸ ਐਂਡ ਪੀ ਪੰਜ ਸੌ ਉੱਪਰ ਜਾਣਾ ਬੰਦ ਹੋ ਜਾਏਗਾ, ਰਾਈਟ?
ਜੀ ਜੀ
ਸੋ ਇਨਫੈਕਟ ਜੋ ਦਸ ਪੰਦਰਾਂ ਪਰਸੈਂਟ ਕੰਪਨੀਆਂ ਦੇ ਵਿੱਚੋਂ ਦੂਸਰੀ ਟਰੈਂਡ ਚੇਂਜ ਹੋ ਜਾਵੇ, ਥੱਲੇ ਜਾਣਾ ਸ਼ੁਰੂ ਹੋ ਜਾਵੇ, ਕਿਉਂਕਿ ਵੇਟੇਜ ਇਹਨਾਂ ਦੀ ਉੱਪਰ ਹੈ, ਬਾਕੀ ਚਾਹੇ ਚਾਰ ਸੌ ਪਚਾਸੀ ਕੰਪਨੀਆਂ ਸਹੀ ਠੀਕ ਠਾਕ ਬਿਜ਼ਨਸ ਕਰਦੀਆਂ ਹੋਣ, ਅਤੇ ਤਾਂ ਵੀ ਇੰਡੈਕਸ ਨੀਚੇ ਆ ਜਾਏਗਾ।
ਜੀ
So it's it's very narrow market, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਹੈ।
ਜੀ ਪਰ ਇਹੀ ਆਪਾਂ ਚੀਜ਼ ਪਹਿਲਾਂ ਵੀ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਜਿਵੇਂ Amazon ਵਰਗੀ ਕੰਪਨੀ ਹੈਗੀ ਆ, ਈਵਨ ਦੋ ਵੀ ਇੰਨੇ ਵੱਡੇ ਪ੍ਰੋਫਿਟ ਲੈ ਰਹੇ ਨੇ ਤੇ ਉਸ ਤੋਂ ਬਾਅਦ ਵੀ ਜਿਹੜੀ ਹੈਗੀ ਆ ਜਿਹੜੀਆਂ ਇੰਨੀ ਸਟਰੋਂਗ ਕੰਪਨੀ ਹੋਣ ਦੇ ਬਾਵਜੂਦ ਵੀ ਉਹ ਆਪਣੀਆਂ ਜਿਹੜੀਆਂ ਜੌਬਸ ਕੱਟ ਕਰ ਰਹੇ ਨੇ।
ਹੂੰ
ਤੁਹਾਨੂੰ ਲੱਗਦਾ ਵੀ ਜਿਹੜੀ ਅਡਾਪਸ਼ਨ ਹੈਗੀ ਆਟੋਮੇਸ਼ਨ ਤੇ ਏ ਆਈ, ਆਪਾਂ ਚਲੋ ਕੰਪਨੀ ਦੀ ਗੱਲ ਕਰਦੇ ਹਾਂ, ਪਰ ਇਹਦੇ ਇਹਦਾ ਵੀ ਇੱਕ ਵੱਡਾ ਲਿੰਕ ਹੈਗਾ ਕਿ ਕੰਪਨੀਆਂ ਜਿਹੜੀਆਂ ਖਾਸ ਕਰਕੇ ਇਹਦੀ ਅਡਾਪਸ਼ਨ ਲਈ ਜ਼ਿਆਦਾ ਪੈਸਾ ਖਰਚ ਖਰਚਣ ਲੱਗ ਗਈਆਂ?
ਬਿਲਕੁਲ। ਹੁਣ ਮੇਨ ਗੋਲ ਇਹੀ ਹੈਗਾ ਨਾ ਵੀ ਅਸੀਂ ਰੋਬੋਟਿਕਸ 'ਤੇ ਜਾਣਾ ਹੈਗਾ, ਉਹ ਉਹਨੂੰ ਜ਼ਿਆਦਾ ਯੂਜ਼ ਕਰਨਾ ਵੀ ਅਸੀਂ ਸੈਲਰੀ ਕੋਸਟ ਬਚਾਵਾਂਗੇ। ਹੁਣ ਕੰਪਨੀਆਂ ਦੇ ਆਪਸ ਵਿੱਚ ਉਹ ਲੱਗਿਆ ਹੋਇਆ ਵੀ ultimately nobody is thinking for the long term. Government ਜਿੱਥੇ ਡੋਨਲਡ ਟਰੰਪ ਟ੍ਰੇਡ ਵਾਰ ਤਾਂ ਇਹਨੇ ਜ਼ਰੂਰ ਸ਼ੁਰੂ ਕੀਤੀ ਹੈਗੀ, ਰਾਈਟ?
ਜੀ
ਲੇਕਿਨ ਜਿਹੜਾ ਇੰਟਰਨਲੀ ਇੰਪੈਕਟ ਜਿਹੜੀਆਂ, ਇਹ ਤਾਂ ਕਹਿ ਰਿਹਾ ਸੀ ਮੈਂ ਜੋਬਸ ਹੋਰ ਲੈ ਕੇ ਆਊਂਗਾ ਵੀ ਅਗਰ ਇੱਥੇ ਡਿਮਾਂਡ ਵਧੂਗੀ, ਮਤਲਬ ਬਾਹਰਲੀ ਤੋਂ ਸਮਾਨ ਨਹੀਂ ਆਊਗਾ ਤਾਂ ਇੱਥੇ ਅਸੀਂ ਪ੍ਰੋਡਿਊਸ ਪ੍ਰੋਡਿਊਸ ਹੋਰ ਕਰਾਂਗੇ ਅਤੇ ਜੋਬ ਵਧਣਗੀਆਂ। ਅਤੇ ਪ੍ਰੋਡਿਊਸ ਤਾਂ ਹੋਰ ਕਰ ਰਹੇ ਹਾਂ ਅਤੇ ਲੇਕਿਨ ਰੋਬੋਟਿਕਸ ਨੂੰ ਯੂਜ਼ ਕਰਕੇ ਆਪਾਂ, ਰਾਈਟ, ਏ ਆਈ ਨੂੰ ਯੂਜ਼ ਕਰਕੇ।
ਜੀ
ਸੋ ਫਿਰ ਉਹ ਕਿੱਧਰ ਨੂੰ ਜਾਣੇ? ਲੋਕਾਂ ਨੂੰ ਜੋਬਸ ਨਹੀਂ ਮਿਲੂਗੀ। ਸੋ ਸਾਰੇ ਲੋਕ ਤਾਂ ਬਿਜ਼ਨਸ ਤਾਂ ਕਰ ਨਹੀਂ ਸਕਦੇ, ਰਾਈਟ?
ਜੀ
ਸੋ ਜੋਬ ਵੀ ਤਾਂ ਕਿਸੇ ਨੂੰ ਕਰਨੀ ਪੈਣੀ ਹੈ। ਤਾਂ ਅਤੇ ਫਿਰ ਉਹੀ ਹੈ ਗੱਲ, ਫਿਰ ਉਹ ਡਿਟੈਚ ਹੋ ਰਹੀ ਹੈ, ਗਰਾਊਂਡ ਰਿਐਲਿਟੀ ਤੋਂ ਡਿਟੈਚ ਹੋ ਰਹੀ ਹੈ।
ਜੀ
ਹੁਣ ਕਿੰਨਾ ਚਿਰ ਇੱਦਾਂ ਚੱਲੂਗਾ ਇਹ ਚੀਜ਼?
ਜੀ।
ਸੋ ਇਹਦਾ ਜਿਹੜਾ ਐਂਡ ਲੱਗ ਰਿਹਾ, ਕੋਈ ਬੜਾ ਵਧੀਆ ਨਹੀਂ ਲੱਗ ਰਿਹਾ। ਅਤੇ ਰਿਸਕ ਜਦੋਂ ਜਦੋਂ ਮਾਰਕੀਟ ਉੱਪਰ ਜਾ ਰਹੀ ਹੈ, it looks good on paper, ਤੁਹਾਡਾ ਅਕਾਊਂਟ ਦੇ ਵਿੱਚ ਹਰਿਆਲੀ ਦਿਖ ਰਹੀ ਹੈ, ਗ੍ਰੀਨ ਲੱਗ ਰਿਹਾ ਹਨ ਪੈਸੇ, ਥੋੜ੍ਹਾ ਜਿਹਾ ਦੇਖ ਕੇ ਵਧੀਆ ਲੱਗਦਾ, ਬਟ ਰਿਸਕ ਵੀ ਨਾਲ ਨਾਲ ਮੈਂ ਕਹੂੰਗਾ ਵੀ ਉਨਾ ਹੀ ਵੱਧਦਾ ਜਾ ਰਿਹਾ।
ਜੀ। ਜੀ, ਪਰ ਇਹਨੂੰ ਜਦੋਂ ਵੱਡੀ ਪਿਕਚਰ ਦੇ ਵਿੱਚ ਦੇਖਦੇ ਹਾਂ, ਖਾਸ ਕਰਕੇ ਜਦੋਂ ਤੁਸੀਂ ਸਟਾਕ ਮਾਰਕੀਟ ਦੇ ਉੱਤੇ ਨਿਗਾਹ ਨਿਗਾਹ ਮਾਰਦੇ ਵੀ ਏਡੇ ਵੱਡੇ ਪ੍ਰੋਫਿਟ ਤੇ, ਉਸ ਤੋਂ ਬਾਅਦ ਜਦੋਂ ਆਪਾਂ ਗਵਰਨਮੈਂਟ ਵਾਲੀ ਸਾਈਡ ਦੇਖਦੇ ਹਾਂ ਵੀ ਜਿਹੜਾ ਇੰਟਰਸਟ ਰੇਟ ਆ, ਤੁਸੀਂ ਦੇਖਿਆ ਵੀ ਕੈਨੇਡਾ ਦੇ ਵਿੱਚ ਵੀ ਕੱਟ ਹੋ ਗਿਆ, ਰਾਈਟ?
ਹੂੰ ਜੀ।
ਹੁਣ ਜਦੋਂ ਇੰਟਰਸਟ ਰੇਟ ਕੱਟ ਹੋਊਗਾ ਤਾਂ ਉਹਦੇ ਕਰਕੇ ਜਿਹੜਾ ਹੈਗਾ ਵਾ ਤੁਹਾਡੀ ਇਨਫਲੇਸ਼ਨ ਵੀ ਥੋੜੀ ਮੋਟੀ ਫਰਕ ਪੈ ਗਈ, ਲੋਕੀ ਮਾੜਾ ਮੋਟਾ ਸ਼ਾਇਦ ਐਕਟੀਵਿਟੀ ਹੋਰ ਵਧਾਉਣਗੇ, ਰਾਈਟ?
ਹੂੰ
ਉਸ ਤੋਂ ਬਾਅਦ ਜਿਹੜੇ ਜੌਬਸ ਦਾ ਵੀ ਫਰਕ ਪੈ ਰਿਹਾ ਵੀ ਮੈਨੂੰ ਲੱਗਦਾ ਵੀ ਜੇ ਇੰਨੀਆਂ ਜੌਬਸ ਦੇ ਉੱਤੇ ਇੰਨਾ ਅਨਸਰਟਨਟੀ ਹੈਗੀ ਆ, ਈਵਨ ਦੋ ਵੀ ਤੁਹਾਡੇ ਜਿਹੜੇ ਇੰਟਰਸਟ ਰੇਟ ਕੱਟ ਹੋ ਰਹੇ ਆ, ਵੀ ਉਹ ਅਬਜ਼ੌਰਬ ਹੋ ਜਾਣਗੇ, ਕਿ ਜਿੱਦਾਂ ਲੋਕੀ ਪਹਿਲਾਂ ਆਮ ਹੁੰਦਾ ਸੀ ਵੀ ਡੈਟ ਸਸਤਾ ਹੋ ਗਿਆ, ਲੋਕੀ ਕਈ ਵਾਰ ਏਦਾਂ ਹੁੰਦਾ ਸੀ ਵੀ ਸ਼ਾਪਿੰਗ ਵਗੈਰਾ ਵੱਧ ਕਰ ਲਈ, ਪੈਸੇ ਵੱਧ ਖਰਚ ਲਏ, ਪਰ ਅੱਜ ਜਿਹੜੇ ਲੋਕਾਂ ਕੋਲ ਹੈਗੇ ਆ ਉਹ ਵੀ ਮੈਨੂੰ ਲੱਗਦਾ ਹੋਲਡ ਕਰਨਾ ਸ਼ੁਰੂ ਲੋਕਾਂ ਨੇ ਕਰ ਦੇਣਾ।
ਹੂੰ
ਤੇ ਜਿਹੜਾ ਮਨੀ ਦੀ ਸਰਕੂਲੇਸ਼ਨ ਹੈਗੀ ਆ ਮਾਰਕੀਟ ਦੇ ਵਿੱਚ, ਈਵਨ ਦੋ ਜਿਹੜੇ ਆਪਾਂ ਇੰਟਰਸਟ ਰੇਟ ਹੈਗੇ ਆਪਾਂ ਦੇਖ ਰਹੇ ਹਾਂ ਵੀ ਦਿਨੋਂ ਦਿਨ ਘਟ ਰਹੇ ਆ, ਪਰ ਪੈਸਾ ਰੋਟੇਟ ਹੋ ਰਿਹਾ ਮਾਰਕੀਟ ਦੇ ਵਿੱਚ।
ਹੂੰ
ਮੈਨੂੰ ਮੈਨੂੰ ਲੱਗਦਾ ਵੱਡਾ ਕਾਰਨ ਉਹਦਾ ਇਹੀ ਹੈ ਵੀ ਜਿਹੜੀ ਲੋਕਾਂ ਦੀ ਮੈਂਟੈਲਿਟੀ ਹੈਗੀ ਆ ਵੀ ਲੋਕਾਂ ਦੇ ਵਿੱਚ ਫੀਅਰ ਆ ਤੇ ਲੋਕੀ ਹੁਣ ਉਹ ਪੈਸੇ ਨੂੰ ਹੋਲਡ ਕਰਕੇ ਰੱਖਣਾ ਚਾਹੁੰਦੇ ਆ।
ਹਾਂ, ਬਿਲਕੁਲ, ਉਹ ਉਹ ਹੈਗਾ ਕਈ ਚੀਜ਼ਾਂ ਨੂੰ, ਪਰ ਹੋਲਡ ਵੀ ਕਰਨਾ ਤੇ ਦੂਜੀ ਤਰਫ ਫੋਮੋ ਵੀ ਹੈਗਾ।
ਜੀ। ਜੀ।
ਹੋਲਡ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਪੀਪਲ ਹੁਣ ਕਾਫ ਕਾਫੀ ਲੋਕਾਂ ਦਾ ਮੋਸਟਲੀ ਆਪਣੀ ਕਮਿਊਨਿਟੀ ਦਾ ਧਿਆਨ ਜਿਹੜਾ ਹੁੰਦਾ ਰੀ ਹਾਰਡ ਐਸੈਟ ਵਾਲੀ ਸਾਈਡ ਹੁੰਦਾ, ਰੀਅਲ ਅਸਟੇਟ ਵਾਲੀ ਸਾਈਡ ਹੁੰਦਾ, ਰਾਈਟ?
ਜੀ।
ਐਂਡ because ਦੇ ਹੁਣ ਉਸ ਚੀਜ਼ ਉਹਨਾਂ ਨੇ ਦੇਖੀ ਆ ਪਿਛਲੇ ਦੋ ਤਿੰਨ ਸਾਲ ਦੇ ਵਿੱਚ ਸੱਟ ਲੱਗੀ, ਤਾਂ ਉਹ ਸੈਂਟੀਮੈਂਟ ਨੂੰ ਤੁਹਾਨੂੰ ਬਹੁਤ ਹਿੱਟ ਕਰਦਾ ਆ।
ਜੀ।
ਹੁਣ ਉਹਨੂੰ ਸੈਂਟੀਮੈਂਟ ਇੰਨੇ ਕੁ ਲੋ ਹੋਏ ਪਏ ਨੇ, ਹੁਣ ਲੋਕ ਸਾਰੇ ਕਹਿ ਰਹੇ ਵੀ ਨਹੀਂ, ਪ੍ਰੋਪਰਟੀ ਮਾਰਕੀਟ ਤਾਂ ਹਾਲੇ ਰਿਸੈਸ਼ਨ ਜਾਊ, ਹੋਰ ਜਾਊ, ਕਿਉਂਕਿ ਉਹ ਡੂਮ ਐਂਡ ਗਲੂਮ ਚੱਲ ਰਹੀ ਹੈ।
ਜੀ।
ਅਤੇ ਜਦੋਂ ਬੂਮ ਐਂਡ ਵਾਲਾ ਏਰੀਆ ਹੁੰਦਾ, ਉਦੋਂ ਕੋਈ ਸੁਣਦਾ ਨਹੀਂ, ਉਦੋਂ ਕਹਿੰਦਾ ਨਹੀਂ ਇੱਦਾਂ ਹੀ ਜਾਣਾ, ਕੈਨੇਡਾ ਦੇ ਵਿੱਚ ਤਾਂ ਪ੍ਰੋਪਰਟੀ ਡਾਊਨ ਨਹੀਂ ਜਾਂਦੀ, ਰਾਈਟ?
ਜੀ।
ਉਹ ਉਹ ਆਮ ਗੱਲਾਂ ਸੁਣਨ ਨੂੰ ਮਿਲਦੀਆਂ। ਜੇ ਹੁਣ ਤੁਸੀਂ ਕਿਸੇ ਨੂੰ ਕਹਿ ਵੀ ਦਿਓ ਵੀ ਨਹੀਂ, ਇਸ ਟਾਈਮ ਤੁਸੀਂ ਦੇਖ ਸਕਦੇ ਹੋ, ਤੁਹਾਡੀ ਮਤਲਬ ਵਧੀਆ ਡੀਲ ਮਿਲ ਸਕਦੀ ਹੈ, ਨਹੀਂ ਨਹੀਂ, ਹਾਲੇ ਤਾਂ ਰਿਸੈਸ਼ਨ ਆਉਣਾ, ਹਾਲੇ ਤਾਂ ਹੋਰ ਜਾਊ ਥੱਲੇ, ਰਾਈਟ? ਸੋ ਇਹ ਹਮੇਸ਼ਾ ਇੱਦਾਂ ਹੀ ਹੁੰਦਾ, ਉਹ ਸੈਂਟੀਮੈਂਟ ਦੇ ਨਾਲ ਲੋਕ ਜ਼ਿਆਦਾ ਡਿਸੀਜਨ ਲੈਂਦੇ ਨੇ, ਉਸੇ ਹਿਸਾਬ ਨਾਲ ਸੋਚਦੇ ਨੇ।
ਜੀ।
ਲੇਕਿਨ ਉਹ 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 ਲੋਕ ਨੇ ਜਿਹੜੇ ਪੈਸਾ ਮਤਲਬ ਡਰ ਰਹੇ ਨੇ ਇਸ ਕਿਤੇ ਪੈਸਾ ਲਾਉਣ ਨੂੰ, ਰਾਈਟ? ਰੱਖ ਰਹੇ ਨੇ ਆਪਣੇ ਕੋਲੇ ਜਾਂ ਐਫ ਡੀ ਕਰਾ ਕੇ ਜਾਂ ਆਪਾਂ ਨੂੰ ਕੀ ਕਹਿੰਦੇ ਹੁੰਦੇ ਆ ਉਹਨੂੰ, ਜੀ ਆਈ ਸੀ ਵਗੈਰਾ ਕਰਾ ਕੇ। ਬਟ ਜੇ ਅਗਰ ਗੱਲ ਕਰੀਏ ਆਪਾਂ ਦੂਜੇ ਪਾਸੇ ਸਟਾਕ ਮਾਰਕੀਟ ਵਾਲੇ, ਉਹ ਫੋਮੋ ਦੇ ਵਿੱਚ ਵੀ ਹੈ, ਜਿਨ੍ਹਾਂ ਕੋਲ ਥੋੜ੍ਹੇ ਜਿਹੇ ਪੈਸੇ ਪਏ ਆ, ਭਾਜੀ ਲੈ ਲਈਏ, ਮਤਲਬ ਉੱਪਰ ਚਲੇਗਾ ਸਟਾਕ, ਹੁਣ ਲੈ ਲਈਏ, ਜਿੱਦਾਂ ਦੇ ਸਾਨੂੰ ਕੁਐਸਚਨ ਆਉਂਦੇ ਨੇ, ਰਾਈਟ? ਉਹਨਾਂ ਨੂੰ ਆਏਂ ਆ ਵੀ ਬੱਸ ਮਿਸ ਹੋ ਗਈ ਸਾਡੀ ਤਾਂ, ਆਹ ਸਟਾਕ ਵੀਹ ਪਰਸੈਂਟ ਉੱਪਰ ਚਲੇਗਾ, ਤੀਹ ਪਰਸੈਂਟ ਚਲੇ ਗਿਆ, ਇੱਥੋਂ ਹੋਰ ਪਤਾ ਨਹੀਂ ਕਿੰਨਾ ਕੁ ਉੱਪਰ ਚਲੇ ਜਾਊਗਾ। ਸੋ ਉਹ ਦੋਨੋਂ ਸੈਂਟੀਮੈਂਟ ਹੀ ਅਲਟੀਮੇਟਲੀ ਪਲੇ ਕਰਦੇ ਨੇ ਮਾਰਕੀਟ ਦੇ ਵਿੱਚ।
ਜੀ।